ਗੱਲਬਾਤ ਕਰਨੀ ਆ, ਹਨਾ। ਤੇ ਗੱਲਬਾਤ ਇਹ ਕਰਨੀ ਆ ਕਿ ਸਾਡੀਆਂ ਸਾਡੇ ਲੋਕ ਬੜਾ ਕਹਿੰਦੇ ਆ ਕਿ ਸਰਕਾਰ ਸਾਰੀ ਆ ਜਿਹੜੀ, ਸਾਰੀ ਸਰਕਾਰ ਆ ਜਿਹੜੀ, ਉਹ ਹਰ ਇੱਕ ਚੀਜ਼ ਨੂੰ ਪ੍ਰਾਈਵੇਟ ਕਰ ਰਹੀ ਆ। ਤੇ ਕਿਉਂ ਕਰ ਰਹੀ ਆ, ਉਹਦਾ ਕਾਰਨ ਅੱਜ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਕਿਉਂ ਕਰ ਰਹੀ ਆ, ਕਾਹ ਤੋਂ ਕਰ ਰਹੀ ਆ, ਹਨਾ। ਹਰ ਇੱਕ ਬੰਦਾ ਕਹਿੰਦਾ ਵੀ ਸਰਕਾਰਾਂ ਨੂੰ ਪ੍ਰਾਈਵੇਟ ਜਿਹੜਾ ਉਹ ਨਹੀਂ ਕਰਨਾ ਚਾਹੀਦਾ, ਵੀ ਸਰਕਾਰੀ ਅਹੁਦੇ ਹੀ ਰਹਿਣੇ ਚਾਹੀਦੇ ਆ। ਤੇ ਆਪਾਂ ਤੁਹਾਨੂੰ ਦਿਖਾਉਣੇ ਅੱਜ। ਹੂੰ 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 ਹੂੰ।
कलमा पढ़ने से भी कुछ नहीं हुआ है। मेन बात यह है कि
ਤੇ ਤੇ ਕਹਿੰਦੇ ਵੀ ਸਰਕਾਰੀ ਅਹੁਦੇ ਆ ਜਿਹੜੇ ਉਹ ਰਹਿਣੇ ਚਾਹੀਦੇ ਆ। ਤੇ ਸਰਕਾਰ ਕਿਉਂ ਬੰਦ ਕਰ ਰਹੀ ਆ, ਉਹਦਾ ਤੁਹਾਨੂੰ ਆਪਾਂ ਰੀਜਨ ਦਿਖਾਉਣੇ ਇੱਕ। ਆਹ ਰੀਜਨ ਅੱਜ ਇਹ ਇੱਕ ਸ਼ਹਿਰ ਦੀ ਗਲੀ ਆ, ਸ਼ਹਿਰ ਦੀ ਗਲੀ ਆ ਤੇ ਇੱਥੇ ਸੀਵਰੇਜ ਦੀ ਸਫਾਈ ਹੋਈ ਸੀ। ਤੇ ਜਿਹੜੀ ਸਫਾਈ ਹੋਈ ਸੀਗੀ ਉਦੋਂ ਬਾਅਦ ਜਿਹੜਾ ਆਹ ਹਾਲ ਆ ਇਹ ਗਲੀਆਂ ਦੇ ਵਿੱਚ ਆ। ਸਾਡੇ ਕੋਈ ਵੀ ਨਾ ਉਹ ਨਹੀਂ ਹੈਗਾ ਵੀ ਅਸੀਂ ਕੰਮ ਆਪਦਾ ਸਹੀ ਤਰੀਕੇ ਨਾਲ ਕਰੀਏ, ਜਿਹੜੇ ਸਰਕਾਰੀ ਦਾਇਰਿਆਂ ਦੇ ਵਿੱਚ ਰਹਿੰਦੇ ਆ। ਤੇ ਜਦੋਂ ਉਹ ਕੰਮ ਨਹੀਂ ਕਰਦੇ, ਇਹ ਹੁਣ ਗਲੀਆਂ ਦੇ ਵਿੱਚ ਪੂਰਾ ਗੰਦ ਪਾ ਕੇ, ਯਾਨੀ ਕਿ ਸੀਵਰੇਜ ਦਾ ਜਿੰਨਾ ਕੱਢ ਕੇ, ਸੀਵਰੇਜ ਨੂੰ ਸਾਫ਼ ਕਰਕੇ ਉੱਥੇ ਹੀ ਸੁੱਟ ਗਏ। ਇਹ ਇੱਥੇ ਤੁਹਾਨੂੰ ਪਤਾ ਵੀ ਮੌਸਮ ਗਰਮੀ ਦਾ ਚੱਲ ਰਿਹਾ ਤੇ ਇਹਦੇ ਵਿੱਚ ਮੱਛਰ ਬਹੁਤ ਆ ਰਿਹਾ। ਮੱਛਰ ਕਰਕੇ ਤੇ ਜਿਹੜੀ ਗੰਦਗੀ ਨਿਕਲੀ ਆ ਵਿੱਚੋਂ ਸੀਵਰੇਜ ਤੋਂ, ਉਵੇਂ ਹੀ ਪਈ ਆ। ਆਹ ਦੇਖ ਲਓ ਤੁਸੀਂ ਗਲੀਆਂ ਦੇ ਵਿੱਚ। ਤੇ ਉਹਦੇ ਕਰਕੇ ਉਹਦੇ ਕਰਕੇ ਸਾਰੀ ਗਲੀ 'ਚ ਹੀ ਪਈ ਆ ਇਹ, ਬਹੁਤ ਦੂਰ ਤੱਕ ਆ। ਮੈਂ ਤੁਹਾਨੂੰ ਥੋੜ੍ਹੀ ਜਿਹੀ ਜਗ੍ਹਾ ਦਿਖਾਈ ਆ ਜੀ, ਬਹੁਤ ਦੂਰ ਤੱਕ ਆ ਇਹ।
ਆਹ ਦੇਖ ਸਕਦੇ ਹੋ। ਤੇ ਮੱਛਰ ਦਾ ਘਰ, ਬਿਮਾਰੀਆਂ ਦਾ ਘਰ। ਤੇ ਫੇਰ ਕਹਿ ਦਿੰਦੇ ਜੀ ਸਾਡੇ ਸਰਕਾਰਾਂ ਐਂ ਕਰਦੀਆਂ, ਪ੍ਰਾਈਵੇਟ ਨੂੰ ਪਹਿਲ ਦਿੰਦੀਆਂ, ਪ੍ਰਾਈਵੇਟ ਨੂੰ ਵੀ ਠੇਕੇ ਦਿੰਦੀਆਂ, ਤੇ ਸਰਕਾਰ ਆਪੇ ਹੀ ਦੇਊਗੀ ਜਦੋਂ ਤੁਹਾਡੇ ਕੋਲ ਸਿਸਟਮ ਹੀ ਨਹੀਂ ਹੈਗਾ। ਤੇ ਸਾਡੀ ਮਾਨ ਸਰਕਾਰ ਵੀ ਬੜੇ ਦਾਅਵੇ ਕਰਦੀ ਆ ਵੀ ਸੱਤਰ ਸਾਲ ਤੋਂ ਗੰਦ ਪਿਆ, ਆਹ ਚੱਕੋ ਪਹਿਲਾਂ ਤਾਂ। ਇਹ ਆਸੇ ਪਾਸੇ ਜਿਹੜੇ ਘਰ ਆ, ਇਹ ਮੁਸ਼ਕ ਨਾਲ ਮਰ ਰਹੇ ਆ। ਰੋਟੀ ਖਾਂਦਿਆਂ ਨੂੰ ਐਡਾ ਗੰਦਾ ਮੁਸ਼ਕ ਮਾਰਦਾ। ਬਾਕੀ ਦੋਸਤੋ, ਤੁਸੀਂ ਆਪਣੀ ਰਾਏ ਜ਼ਰੂਰ ਦਿਓ, ਹਨਾ, ਵੀ ਇਹ 'ਚ ਕਮੀ ਕਿਸ ਦੀ ਆ, ਸਰਕਾਰ ਦੀ ਆ ਜਾਂ ਪ੍ਰਸ਼ਾਸਨ ਦੀ ਆ, ਕੌਣ ਆਹ ਦੇਖ ਸਕਦੇ ਤੁਸੀਂ, ਆਹ ਹਾਲ ਆ। ਗਲੀਆਂ 'ਚ ਗੰਦ ਕੱਢ ਕੇ ਵੱਡੇ ਟਰੱਕ ਨਾਲ ਉਵੇਂ ਸੱਟ ਕੇ ਤੁਰ ਜਾਂਦੇ ਆ, ਨਾ ਕੋਈ ਚੱਕਦਾ ਨਾ ਕੋਈ ਕਰਦਾ, ਐਂ ਹੀ ਸੜ ਜਾਣਾ ਇੱਥੇ। ਗਰਮੀ ਜ਼ਿਆਦੇ ਆ, ਉੱਧਰੋਂ ਮੱਛਰ ਆ ਜਿਹੜਾ ਬਹੁਤ ਆ, ਇਹਦੇ ਕਰਕੇ ਬਿਮਾਰੀਆਂ ਫੈਲਦੀਆਂ।